ਆ ਬੱਸ ਅੱਡੇ ਚੜੇਗਾ ਨਾ, ਬੱਸ ਅੱਡੇ ਵੱਲ, ਬੱਸ ਬੱਸ ਅੱਡੇ ਵੱਲ ਨੂੰ ਆਏਗਾ।
ਫਾਇਰ ਵਾਲੀ ਗੱਡੀ ਆਈ ਨਹੀਂ ਹੈਗੀ, ਪੱਚੀ ਮਿੰਟ ਹੋ ਗਏ ਆ ਫੋਨ ਕੀਤੇ ਨੂੰ, ਗੱਡੀ ਪੂਰੀ ਫੁੱਕ ਗਈ ਆ। ਅੱਜ ਸਿਰਫ ਪੰਜ ਮਿੰਟ ਦਾ ਰਾਹ ਨਹੀਂ ਹੈਗਾ, ਜੇ ਫਾਇਰ ਗੱਡੀ ਆਉਣੀ ਆਉਣ ਦੀ ਹੋਵੇ ਨਾ, ਹੁਣ ਪੰਜ ਮਿੰਟ ਲੱਗਦੀ ਆ। ਦਸ ਗੱਡੀਆਂ ਖੜੀਆਂ ਨੇ, ਹਾਲੇ ਵੀ ਇੱਕ ਗੱਡੀ ਨਹੀਂ ਇੱਥੇ ਪਹੁੰਚੀ। ਆਹ ਹਿਸਾਬ ਆ, ਪੱਚੀ ਮਿੰਟ ਹੋ ਗਏ ਨੇ।
ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰ ਦਿਓ, ਫਾਇਰ ਬ੍ਰਿਗੇਡ ਨੇੜੇ ਹੀ ਇੱਥੇ ਆ ਜਾਊਗੀ ਫਾਇਰ ਬ੍ਰਿਗੇਡ ਤੋਂ।
ਸਪਰੇਆਂ ਵੀ ਨਾਲ ਨਾਲ ਮਾਰੀਆਂ ਮੁੰਡਿਆਂ ਨੇ।
ਸਿਰਫ ਦਸ ਮਿੰਟ ਹੋਏ ਆ, ਦਸ ਮਿੰਟ ਜਾ ਕੰਮ ਹੋ ਗਿਆ। ਦਸ ਮਿੰਟ ਦੇ ਵਿੱਚ ਹੀ ਅੱਗ ਲੱਗੀ ਆ ਇਹ।
ਅੱਗ ਬੁਝਾਉਣ ਦੀ ਬੜੀ ਕੋਸ਼ਿਸ਼ ਕੀਤੀ ਪਰ ਲੇਕਿਨ ਬੁਝੀ ਨਹੀਂ ਹੈਗੀ। ਅੱਜ ਮੇਰੇ ਵੀਰ ਨੇ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਸਿਲੰਡਰ ਵੀ ਲੈ ਕੇ ਆਏ ਕੱਢ ਕੇ। ਬੱਸ ਵਾਲਾ ਮੇਰਾ ਵੀਰ ਪੰਜਾਬ ਰੋਡਵੇਜ਼ ਦੀ ਬੱਸ ਸੀ, ਉਹਨਾਂ ਨੇ ਵੀ ਸਿਲੰਡਰ ਚਲਾਇਆ, ਲੇਕਿਨ ਉਹ ਬੁਝੀ ਨਹੀਂ ਅੱਗ।
ਮੈਂ ਹਸਪੀਟਲ ਮੈਂ ਹਸਪੀਟਲ ਜਾ ਰਹੀ ਮੰਮੀ ਨਾਲ ਰੋਟੀ ਲੈ ਕੇ।
ਅੱਗ ਨੇ ਜ਼ਿਆਦਾ ਆਪਣੀ ਰਫ਼ਤਾਰ ਫੜ ਲਈ।
ਮੈਂ ਹਸਪੀਟਲ, ਮੇਰੀ ਬੇਟੀ ਖੜੀ ਮੋਟਰਸਾਈਕਲ ਲੈ ਕੇ ਖੜੀ, ਉਹ ਦੇਖੋ। ਮੈਂ ਮੋਟਰਸਾਈਕਲ ਰੋਕ ਕੇ ਮੈਂ ਬਾਈ ਦੀ ਹੈਲਪ ਕੀਤੀ, ਮੈਂ ਕਿਹਾ ਜੀ ਅੱਗ ਬੁਝਾਵਾਂ ਫਟਾਫਟ। ਬਾਈ ਨੂੰ ਗੱਡੀ ਫੜਾ ਬਾਹਰ ਕੱਢਿਆ ਮੈਂ, ਮੈਂ ਕਿਹਾ ਬਾਹਰ ਆ।
ਨਾਲ ਹੀ ਆ ਫਾਇਰ ਬ੍ਰਿਗੇਡ, ਉਹਨਾਂ ਨੂੰ ਵੀ ਪਤਾ ਲੱਗ ਗਿਆ ਹੋਣਾ, ਲੇਕਿਨ ਆ ਨਹੀਂ ਰਹੇ ਕੋਈ।
ਇੱਥੋਂ ਨੇੜੇ ਵੀ ਨਹੀਂ ਆ ਸਕਦੇ।
ਇੱਕ ਭਾਈ ਚਲਦੀ ਚਲਦੀ ਇੰਜਣ ਨੂੰ ਆਪਣੇ ਅੱਗ ਲੱਗ ਲੱਗੀ।
ਕਿੰਨਾ ਕੁ ਸਮਾਂ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਅੱਗ ਲੱਗ ਗਈ?
ਮੈਂ ਦੇ ਵੀ ਗੱਡੀ ਰੇਸ ਵੱਧ ਗਈ, ਚਲਦੇ ਚਲਦੇ ਆਪਣੇ ਆਪ ਗੱਡੀ ਨੂੰ ਅੱਗ ਲੱਗ ਗਈ। ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ।
ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਸਾਰੇ ਮਦਦ ਕਰ ਰਹੇ ਨੇ, ਮਗਰ ਫਾਇਰ ਬ੍ਰਿਗੇਡ ਤੋਂ ਕੋਈ ਹਾਲੇ ਤੱਕ ਕੁਝ ਨਹੀਂ ਆਇਆ। ਗੱਡੀ ਬਿਲਕੁਲ ਸਾਰੀ ਖਤਮ ਹੋ ਰਹੀ ਹੈ। ਸਾਡੇ ਕੋਈ ਬੰਦਾ ਨਹੀਂ, ਕੋਈ ਪੁਲਿਸ ਵਾਲਾ, ਕੋਈ ਪ੍ਰਸ਼ਾਸਨ ਨਹੀਂ। ਟ੍ਰੈਫਿਕ ਜਾਮ ਹੋ ਰਿਹਾ ਹੈ, ਉੱਥੋਂ ਵੀ ਪਤਾ ਲੱਗਦਾ ਵੀ ਇੱਥੇ ਕੋਈ ਪ੍ਰੋਬਲਮ ਹੈਗੀ ਹੈ, ਫੇਰ ਵੀ ਕੋਈ ਵੀ ਨਹੀਂ ਆਇਆ ਹਾਲੇ ਤੱਕ। ਗੱਡੀ ਸਾਡੇ ਦੇਖਦੇ ਦੇਖਦੇ ਖਤਮ ਹੋ ਰਹੀ ਹੈ ਜੀ। ਬਿਲਕੁਲ ਪੰਜਾਹ ਕਦਮਾਂ ਤੇ ਚੌਂਕੀ ਹੈ ਜੀ, ਇਹ ਪੁਲ ਨਾਲ ਹੀ ਉਤਰਦੇ ਨਾਲ ਹੀ ਚੌਂਕੀ ਹੈਗੀ ਹੈ। ਕੋਈ ਕੋਈ ਹਾਲੇ ਤੱਕ ਕੋਈ ਇਹਦੀ ਹੈਲਪ, ਕੋਈ ਕੁਝ ਨਹੀਂ ਆਇਆਗਾ।
ਡਿਊਟੀ ਡਿਊਟੀ ਅਫਸਰ ਆਉਂਦੇ ਨੇ, ਡਿਊਟੀ ਡਿਊਟੀ ਅਫਸਰ ਆਉਂਦੇ ਭਾਜੀ। ਇਹ ਗਿੱਲ ਚੌਂਕ ਆਇਆ ਜੀ, ਗਿੱਲ ਚੌਂਕ ਪੁਲ ਦੇ ਉੱਪਰ ਜੀ।
ਕੀ ਹੋਇਆ ਕੀ ਹੈ?
ਇਹ ਆਟੋ ਨੂੰ, ਛੋਟੇ ਹਾਥੀ ਨੂੰ ਅੱਗ ਲੱਗੀ ਹੈ ਜੀ।
ਕਿੱਦਾਂ ਲੱਗੀ ਪਤਾ ਲੱਗਿਆ?
ਨਹੀਂ ਜੀ, ਅਸੀਂ ਹੁਣ ਅਸੀਂ ਵੀ ਹੁਣੇ ਆਏ ਜੀ।
ਕਿੰਨੇ ਕੁ ਬੰਦੇ ਵਿੱਚ ਸੀਗੇ?
ਦੋ ਬੰਦੇ ਜੀ।
ਬਚ ਗਏ?
ਬਚ ਗਏ ਜੀ, ਬਚ ਗਏ।
ਅੱਗ ਬੁਝਾਉਣ ਦੇ ਯਤਨ ਜਾਰੀ ਹੈ?
ਹਾਂਜੀ, ਅੱਗ ਬੁਝਾ ਦਿੱਤੀ ਜੀ। ਹਾਂ, ਹੁਣ ਅੱਗ ਬੁਝਾ ਦਿੱਤੀ। ਨਹੀਂ ਨਹੀਂ ਨਹੀਂ, ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ। ਬਸ ਬਸ ਯਾਰ।